ਤੇ ਸਿਮਰਨ ਈ ਦੱਸਿਆ।
ਨਹੀਂ, ਜਨਤਾ ਲਈ ਕੀ ਕੀਤਾ?
ਜਨਤਾ ਲਈ ਕੀ ਕੀਤਾ?
ਹਾਂ।
ਜਨਤਾ ਨੂੰ ਕਿਹਾ ਭਾਈ ਸਿਮਰਨ ਕਰੋ।
ਉਹ ਤਾਂ ਜਨਤਾ ਅੰਨ੍ਹੀ ਹੈ, ਅੰਨ੍ਹੀ ਹੈ ਕਿ ਬੋਲੀ ਹੈ? ਜਨਤਾ ਨੂੰ ਪਤਾ ਨਹੀਂ ਵੀ ਹਾਂ ਸਿਮਰਨ ਕਰਨਾ ਮੈਨੂੰ।
ਵਿੱਚ ਮੇਰੇ ਵਰਗਿਆਂ ਨੂੰ ਨਹੀਂ ਪਤਾ।
ਤੂੰ ਤਾਂ 8-8 ਘੰਟੇ, ਤੂੰ ਤਾਂ 8-8 ਘੰਟੇ ਸਿਮਰਨ ਕਰਦਾ ਹੈਂ। ਤੈਨੂੰ ਤਾਂ ਬਾਹਲਾ ਪਤਾ ਹੈ।
ਬਾਹਲਾ ਪਤਾ ਹੈਗਾ।
ਫਿਰ ਉਹ ਤੇਰੇ ਸੰਤਾਂ ਨੇ ਕੀ ਕੀਤਾ ਹੈ?
ਉਹਨਾਂ ਨੇ ਭਾਈ ਮੇਰੀ ਗੱਲ ਸੁਣੋ।
ਹਾਂ।
ਗਰੀਬਾਂ ਦੀ ਮਦਦ ਕਰੀ ਹੈ।
ਕੀ ਕੀਤੀ?
ਗਰੀਬਾਂ ਦੀ ਮਦਦ ਕਰੀ ਆ, ਜਿਹੜਾ ਕੋਈ ਉੱਥੇ ਜਾਂਦਾ ਉਹਨਾਂ ਦੇ ਦਰਸ਼ਨਾਂ ਲਈ। ਇਸੇ ਉਹ ਉਹਨਾਂ ਦੇ
ਦਰਸ਼ਨ ਨਾ ਕਹਿ। ਦਰਸ਼ਨ ਗੁਰੂ ਮਹਾਰਾਜ ਦੇ ਹੁੰਦੇ ਨੇ, ਦਰਸ਼ਨ ਬੰਦੇ ਦੇ ਨਹੀਂ ਹੁੰਦੇ।
ਉਹ ਬੰਦਿਆਂ ਦੇ ਵੀ ਦਰਸ਼ਨ ਹੁੰਦੇ ਆ।
ਨਾ, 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 ਇਹ ਤਾਂ ਭੁੱਲ ਕੇ ਵੀ ਨਾ, ਇਹ ਤਾਂ ਛੱਡ ਦੇ, ਦਿਮਾਗ ਚੋਂ ਕੱਢ ਦੇ ਗੱਲ।
ਚਲੋ ਕਢਾ ਲਓ ਤੁਸੀਂ, ਮੈਂ ਤਾਂ ਕੋਈ ਨਹੀਂ ਕੱਢ ਸਕਦਾ।
ਕਿਉਂ ਨਹੀਂ ਕੱਢ? ਤੂੰ ਕਿਹਨੂੰ ਮੰਨਦਾ?
ਮੈਂ ਮੰਨਦਾ ਜਗਰਾਵਾਂ ਵਾਲੀ ਸਰਕਾਰ।
ਉਹ ਕੌਣ ਹੈ?
ਉਹ ਮੋਹਕਮਦੀਨ ਜੀ ਸੀਗੇ।
ਮੋਹਕਮਦੀਨ, ਉਹ ਮੋਹਕਮਦੀਨ ਕੌਣ ਹੈ? ਉਹਦਾ ਨਾਂ ਹੈ?
ਜੀ ਵੀ ਨਾਂ ਸੀ ਉਹਨਾਂ ਦਾ। ਉਹਨਾਂ ਦਾ ਨਾਂ ਸੀ ਬਾਬਾ ਮੋਹਕਮਦੀਨ ਜੀ ਫੱਕਰ, ਫੱਕਰ ਸੀ।
ਉਹਨਾਂ ਨੇ ਕੋਈ ਚਮਤਕਾਰ ਕਰੀ ਹੈ?
ਹਾਂ, ਚਮਤਕਾਰ ਕਰੀ।
ਕੀ ਕਰੀ ਹੈ?
ਉਹ ਜਦੋਂ ਪਹਿਲਾਂ ਸਿਮਰਨ ਲੈਣ ਗਏ, ਉਹ ਗਏ ਸੀ ਸਰਹੰਦ ਤੋਂ।
ਹਾਂ। ਅੱਛਾ।
ਤੇ ਉੱਥੇ ਵਾਲੇ ਬਾਬੇ ਨੇ ਪਤਾ ਕੀ ਕਿਹਾ?
ਹਾਂ।
ਕਹਿੰਦੇ ਤੁਸੀਂ ਤਾਂ ਪਹਿਲਾਂ ਹੀ ਰਵੀ ਰੂਪ ਆ, ਅਸੀਂ ਤੁਹਾਨੂੰ ਸਿਮਰਨ ਕਿਵੇਂ ਦੇ ਦਈਏ?
ਉਹਨਾਂ ਨੇ ਕੀ ਪਛਾਣਿਆ ਉਹ ਚੋਂ?
ਜੇ ਬੰਦੇ ਤੋਂ ਬੰਦਾ ਹੀ ਪਛਾਣਦਾ।
ਨਹੀਂ, ਉਹਨਾਂ ਨੇ ਕੀ ਪਛਾਣਿਆ ਉਹ ਚ ਵੀ ਉਹਨਾਂ ਨੇ ਕਿਉਂ ਕਿਹਾ ਇਹ ਗੱਲ?
ਉਹਨਾਂ ਨੇ ਕਿਹਾ ਇਹ ਭਗਤੀ 'ਚ ਭਰਪੂਰ ਸੀਗੇ।
ਅੱਛਾ, ਫੇਰ?
ਭਗਤੀ 'ਚ ਫੁੱਲ ਭਰਪੂਰ ਸੀਗੇ।
ਉਦੋਂ
ਨਹੀਂ, ਅਸੀਂ ਤੁਹਾਨੂੰ ਇਹ ਗੱਲ ਪੁੱਛਣੀ ਵੀ ਜਿਵੇਂ ਗੁਰੂ ਨਾਨਕ ਦੇਵ ਜੀ ਲਾ ਲਓ, ਜਾਂ ਮੰਨ ਲਓ ਗੁਰੂ ਗੋਬਿੰਦ ਸਿੰਘ ਜੀ ਲਾ ਲਓ, ਵੀ ਇਹਨਾਂ ਨੇ ਕੀ ਕਰਿਆ, ਇਹ ਗੱਲ ਦਾ ਸਾਨੂੰ।
ਇਹ ਤੁਹਾਨੂੰ ਮੈਂ ਦੱਸਦਾ ਹੁਣ, ਇਹਦਾ ਵੀ ਮਿਸਾਲ ਦੱਸਦਾ।
ਦੱਸ ਦੇ।
ਇਹਦਾ ਮਿਸਾਲ ਹੈ, ਉਧਰੋਂ ਗੁਰੂ ਨਾਨਕ ਦੇਵ ਜੀ ਆ ਗਏ, ਇਹ ਜੋਤਾਂ ਜਦੋਂ ਨਿਕਲਦੀ ਆ, ਜੋਤ ਗਾਹਾਂ ਪ੍ਰਵੇਸ਼ ਹੋ ਜਾਂਦੀ।
ਉਹ ਯਾਰ, ਗੁਰੂ ਨਾਨਕ ਪਾਤਸ਼ਾਹ ਨੇ ਤਾਂ ਉਹ ਪਹਾੜ ਰੋਕਤੇ ਪੰਜਾ ਲਾ ਕੇ।
ਹਾਂ।
ਇਹਨਾਂ ਨੇ ਕੀ ਰੋਕਿਆ?
ਇਹਨਾਂ ਨੇ ਜਿਹੜੇ ਇਹ ਸੀਗੇ, ਆ ਜਿਹੜੇ ਬਾਬਾ ਮੋਹਕਮਦੀਨ ਸੀ।
ਤੁਸੀਂ ਮੰਨਦੇ ਹੋ? ਮੋਹਕਮਦੀਨ ਨੂੰ।
ਹੁਣ ਪਹਿਲਾਂ ਮੈਂ ਤੁਹਾਡੀ ਗੱਲ ਵਿਚਾਰ, ਪਹਿਲਾਂ ਬਾਬਾ ਰਵਿਦਾਸ ਜੀ ਦੀ ਤੁਸੀਂ ਗੱਲ ਕਰ ਰਹੇ ਸੀਗੇ, ਉਹਨਾਂ ਨੇ ਪੱਥਰ ਤਾਰੇ।
ਉਹਨਾਂ ਨੇ ਪੱਥਰ
ਠੀਕ ਹੈ ਕਿ ਨਹੀਂ? ਰਾਜੇ ਮਹਾਰਾਜਿਆਂ ਨੂੰ ਉਹਨਾਂ ਨੇ, ਵੀ ਇਹਨਾਂ ਨੇ ਕੀ ਕਰਿਆ?
ਇਹਨਾਂ ਦੇ ਕੰਢੇ ਦੇ ਨਾਲ ਹੈ ਜਿੱਥੇ ਘਰ ਸੀ ਇਹਨਾਂ ਦਾ, ਦਰਿਆ ਸੀ ਬੁੱਢਾ।
ਅੱਛਾ।
ਉਹਨੂੰ ਪਿੱਛੇ ਹੀ ਧੱਕਤਾ ਵੀ ਪਿੱਛੇ ਹੀ ਜਾ ਤੂੰ।
ਭਗਤ ਰਵਿਦਾਸ ਜੀ ਨੇ ਉਹ ਜਿਹੜੀ ਛੂਤ ਗਏ ਉਹਨਾਂ ਵਿੱਚ ਕੰਗਣੇ ਕੰਗਣ ਕਰਦੇ, ਕੰਗਣ ਨਹੀਂ ਮਿਲਿਆ ਤੀ ਗੰਗਾ ਮਈਆ ਨੂੰ, ਇਹਨਾਂ ਨੇ ਕੀ ਕਰਿਆ?
ਇਹਨਾਂ ਨੇ ਕੀ ਕੀਤਾ ਹੈ? ਕੰਗਣ ਉੱਥੋਂ ਲੱਭੇ ਨੇ ਉਹਨੇ ਕੰਗਣ, ਹਾਂ।
ਤੂੰ ਉਹ ਤਾਂ ਜਾ ਕੇ
ਮੇਰੀ ਗੱਲ ਸੁਣ ਲੈ ਬਲਵੰਤ ਸਿੰਘ, ਤੂੰ ਝੂਠਾ ਹੈ ਤੇ ਮੰਨ ਜਾ ਗੱਲ ਤੂੰ ਬਹਿ।
ਝੂਠਾ ਭਾਈ। ਮੈਂ ਮੰਨਦਾ।
ਹਾਂ।
ਨਹੀਂ, ਇਹਨਾਂ ਨੇ ਕਰਿਆ ਕੀ, ਇਹਨੂੰ ਐ ਪੁੱਛ ਲਾ ਬਸ।
ਵੀ ਹਾਂ, ਕੀ ਕਰਿਆ ਇਹਨਾਂ ਨੇ?
ਇਹਨਾਂ ਨੇ ਜਨਤਾ ਦਾ
ਬਾਬੇ ਰਵਿਦਾਸ ਜੀ ਨੇ ਨਾ ਕੰਗਣ ਉਹ ਚ ਨਦੀ 'ਚ ਵਗਾ ਕੇ ਮਾਰਿਆ।
جے اوہناں نوں سکھیا کوئی۔
تے اوہنے کنگن ماریا، کہندی ہاں وی ہاں وی ਕੰਗਣ ਲਿਆਓ، ਕਹਿੰਦੀ ਹਾਂ ਵੀ ਹਾਂ, بس اوہ تاں وگ گیا۔ ایہناں نے کی کریا تہاڈے والیاں نے؟
ایہناں نے بتھیرا کچھ کرتا۔
کی کر اوہ؟
کریا کی، دس تاں سہی۔
کی دساں میں؟
دس۔
تلاء دے وچ اینے بابے اکٹھے کرتے۔
کنے؟
سپ۔ جیہڑی ایں ڈلی سٹن نوں جگہ نہیں۔
اوہ سپ کتھوں آ گئے یار؟
اینے تے۔
پھٹے منہ تیرا۔
گپ یار، ایہہ گپ اینے مار۔ چل توں ہور سچ۔
یار نہیں۔
چل، چل، سپ آ گئے۔
من، توں ہور جھوٹھ دس۔
سپاں دا کی کراؤنا تی؟
نہیں، اوہ اینے جدوں اکٹھے ہو گئے، اوہ آئیں سی، اوتھے بھلے ہوندے نیں۔
نہیں، سپاں نال بھلے ہون گے؟
اوہو۔
اوہ یار، سپ تاں بندے نوں ڈنگ دیندے نیں، سپ ڈنگے توں نا بندہ مر جاندا اے۔
اوتھے سپ کچھ نہیں کہندا کسے بندے نوں۔
فیر اوتھے کیوں اکٹھے کیتے؟
اوہو، اوہ دکھایا لوکاں نوں۔
نہیں، اکٹھے کیوں کیتے اوتھے؟ ہیں؟
چمتکار دکھایا سی۔
چمتکار کاہدا ایہہ؟ سن سنے دا ایہہ۔
وی کوئی ڈلا وی نہیں اندر جاندا۔
اوہ یار فیر۔
ہیں؟ فیر ہور۔
نہیں، چمتکار کاہدا ایہہ؟
ایہہ تاں
یا تاں کوئی چمتکار اس طرح دکھاؤ وی ہاں وی بابے نانک نے جیویں کریا نا، یا اوہ تہاڈے سنت نیں اوہ اوہ یار اوہناں دی نہیں، توں غلط کہنا، اوہناں نال نہ ملا توں بلونت سنگھ۔
اوہناں دی جوت ای اے۔ اسیں تاں بھائی نال ای ملاؤنے آں۔
نہ، میں تاں تینوں جھوٹا مندا۔
میں جھوٹا منی جاؤ، مینوں تاں ایہہ چ کوئی اعتراض نہیں۔ جھوٹا منو، سچا منو، اسیں جو کہنا تاں
نہیں، فیر توں ایہہ گرو نانک دیو جی نوں مندا نہیں؟
مندے آں۔
فیر توں ایہنوں ایتھے اوہ تہاڈے سنت جیہڑے نیں، میرے نال اک وار اوہدی ملاقات کراویں گا؟
کیہدی؟
جیہڑے
تہاڈے سنت۔
اوہ تاں ہن ہے نہیں گے اُرے۔
فیر ہور تسیں کیہنوں مندے ہو؟
ہو گئے اوہ تاں۔
تسیں ہن مندے کیہنوں؟
اوہ
تسیں مندے کیہنوں ہو؟
اوہ مندے تاں اوہناں نوں ای آ، درویشاں نوں۔
فیر درویشاں نوں میرے کول ڈسکس کرائیں میرے نال تھوڑی جیہی۔
نہ یار، میں نہیں کرا سکدا۔
کیوں؟
نہ، میں نہیں کراؤندا تہاڈی۔
وی کیوں؟
کیوں نہیں کرا سکدا؟
کیوں نہیں کراؤندا؟
اوہ تسیں ہیگے پکے دوجے۔
کاہدے؟
پکے دوجے کی؟
پکے کی؟
پکے دوجے کی؟
کھنڈ گیانی۔
اسیں کی کدو آں گے؟
نہیں، پکے کدو آں۔ پکے دوجے کی؟
کھنڈ گیانی۔
نہ، اسیں نہیں، نہیں۔
جیہڑے آئے آ وی۔ منا کی چھڈنا۔
نہیں۔
اوہ دس، تیں مننا کہ مکی؟
نہ، نہ، 1% وی نہیں۔
نہ، نہ،
نہ، نہ، ہتھ جوڑدے آں، ہتھ جوڑدے آں تہاڈے موہرے۔ پر ہاں، سانوں اک رستہ دکھا دیو وی ہاں، وی تسیں کیوں لوکاں نوں ٹھگدے ہو، کیوں؟